ਨਿਰੰਕਾਰੀ ਸੰਤ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਜਨਮਦਿਨ ਮੌਕੇ ਸੰਤ ਨਿਰੰਕਾਰੀ ਆਸ਼ਰਮ ਨੰਗਲ ਦੇ ਸੇਵਾਦਾਰਾਂ ਵੱਲੋਂ ਪਿੰਡ ਭੰਭੋਰ ਸਾਹਿਬ ਦੇ ਸਤਲੁਜ ਘਾਟ ਦੇ ਉੱਤੇ ਵਿਸ਼ੇਸ਼ ਜਲ ਸਫਾਈ ਅਭਿਆਨ ਚਲਾਇਆ ਗਿਆ। ਜੀ ਹਾਂ, ਇਸ ਮੌਕੇ ਗੱਲਬਾਤ ਕਰਦਿਆਂ ਸੇਵਾਦਾਰਾਂ ਨੇ ਦੱਸਿਆ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਯੋਗ ਅਗਵਾਈ ਦੇ ਹੇਠ ਇਸ ਘਾਟ ਦੇ ਉੱਤੇ ਚੌਥਾ ਜਲ ਸਫਾਈ ਕੈਂਪ ਲਗਾਇਆ ਗਿਆ ਹੈ। ਉਹਨਾਂ ਦੱਸਿਆ ਕਿ ਸਤਿਗੁਰੂ ਮਾਤਾ ਦੀ ਅਗਵਾਈ ਦੇ ਵਿੱਚ ਜਲ ਸੁਰੱਖਿਆ ਨੂੰ ਲੈ ਕੇ ਪ੍ਰੋਜੈਕਟ ਅੰਮ੍ਰਿਤ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਜਲ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਅੱਜ ਸਤਿਗੁਰੂ ਮਹਾਰਾਜ ਜੀ ਦੇ ਜਨਮਦਿਨ ਮੌਕੇ ਕਰੀਬ 900 ਸ਼ਹਿਰਾਂ ਦੇ ਵਿੱਚ 1600 ਥਾਵਾਂ ਦੇ ਉੱਤੇ ਇਹ ਜਲ ਸਫਾਈ ਅਭਿਆਨ ਚੱਲ ਰਿਹਾ ਹੈ। ਇਸ ਮੌਕੇ ਉਹਨਾਂ ਸੁਨੇਹਾ ਦਿੰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੀ ਜਲ ਦੀ ਸੁਰੱਖਿਆ ਕਰਨੀ ਚਾਹੀਦੀ ਹੈ, ਕਿਉਂਕਿ ਜੇ ਜਲ ਹੈ ਤਾਂ ਹੀ ਜੀਵਨ ਸੰਭਵ ਹੈ। ਇਸ ਦੇ ਨਾਲ ਹੀ ਉਹਨਾਂ ਘਾਟ ਤੇ ਆਉਣ ਵਾਲੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਘਾਟ ਨੂੰ ਸਾਫ਼ ਸੁਥਰਾ ਰੱਖਣ ਤੇ ਕੋਈ ਵੀ ਗੰਦਗੀ ਇਸ ਜਲ ਦੇ ਵਿੱਚ ਨਾ ਸੁੱਟਣ। ਨੰਗਲ ਨਿਰੰਕਾਰੀ ਮਿਸ਼ਨ ਦੇ ਪ੍ਰਮੁੱਖ ਵਿਜੇ ਚੌਧਰੀ ਦੀ ਅਗਵਾਈ 'ਚ ਇਹ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਤੇ ਇਹ ਅਭਿਆਨ 10 ਵਜੇ ਤੱਕ ਚੱਲਿਆ। ਇਸ ਮੌਕੇ ਤੇ ਸਫਾਈ ਅਭਿਆਨ 'ਚ ਹਿੱਸਾ ਲੈਣ ਲਈ ਆਏ ਸੇਵਾਦਾਰਾਂ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਨਿਰੰਕਾਰੀ ਮੰਡਲ ਦੇ ਵੱਲੋਂ ਆਦੇਸ਼ ਆਂਦਾ, ਅੰਮ੍ਰਿਤ ਜਲ ਦਾ ਪ੍ਰੋਜੈਕਟ ਜਿਹੜਾ ਉਹ ਲਿਆਂਦਾ ਜਾਂਦਾ ਜੀ ਤੇ ਸਫਾਈ ਕੀਤੀ ਜਾਂਦੀ ਸਾਰੇ ਘਾਟਾਂ ਦੀ ਤੇ ਪਾਣੀ ਨੂੰ ਸਾਫ਼ ਸੁਥਰਾ ਕੀਤਾ ਜਾਂਦਾ ਹੈ ਜੀ।
ਤੇ ਕਿੰਨੇ ਵਜੇ ਸ਼ੁਰੂ ਕੀਤਾ ਸੀਗਾ ਜੀ ਇਹ?
ਇਹ ਸਵੇਰੇ 7 ਵਜੇ ਹੋਇਆ ਸੀਗਾ ਜੀ, 10 ਵਜੇ ਤੱਕ ਚੱਲੇਗਾ ਜੀ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਜੀਤ ਕੁਮਾਰ ਹੈ।
ਬਿਲਕੁਲ ਜੀ, ਮਿਸ਼ਨ ਦੇ ਜਿਹੜੇ
ਮੈਂ ਰਾਮ ਕੁਮਾਰ ਸੋਰ ਜੀ, ਐਕਸ ਜ਼ਿਲ੍ਹਾ ਪਰਿਸ਼ਦ ਮੈਂਬਰ ਜੀ, ਭੰਭੋਰ ਸਾਹਿਬ ਜੀ। ਅੱਜ ਦਾ ਜਿਹੜਾ ਸਾਡੇ ਅੰਮ੍ਰਿਤ ਪ੍ਰੋਜੈਕਟ ਜਿਹੜਾ ਮਾਤਾ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਅੱਜ ਜਨਮ ਦਿਨ ਦੇ ਉਪਲਕਸ਼ ਵਿੱਚ ਜਿਹੜਾ ਹੈਗਾ ਹਰ ਸਾਲ ਜਿਹੜਾ ਕਿ ਮਨਾਇਆ ਜਾਂਦਾ ਹੈਗਾ। ਲੋਕ ਜਿੰਨੇ ਵੀ ਇਹ ਦੇਖੇ ਅਸੀਂ ਬੜੇ ਬੜੇ ਹੋਟਲਾਂ ਵਿੱਚ ਜਾ ਰਹੇ ਆ, ਬੜੇ ਬੜੇ ਉੱਥੇ ਖਰਚੇ ਕਰਦੇ ਜਾ ਕੇ ਔਰ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ, ਹਰ ਤਰ੍ਹਾਂ ਦੇ ਉੱਥੇ ਸੇਵਨ ਕਰਦੇ ਆ। ਲੇਕਿਨ ਸਤਿਗੁਰੂ ਮਾਤਾ ਜੀ ਦੇ ਆਦੇਸ਼ ਹੈ ਕਿ ਜਿਹੜਾ ਹੈਗਾ ਘਾਟਾਂ ਤੇ ਜਿੰਨੀ ਵੀ ਗੰਦਗੀ ਪਈ ਹੈ, ਅੱਜ ਇੱਥੇ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਸਾਡੇ ਇੱਥੇ ਦੇ ਪ੍ਰਮੁੱਖ ਸਾਡੇ ਵਿਜੇ ਚੌਧਰੀ ਜੀ ਦੀ ਕਿਰਪਾ ਦੇ ਨਾਲ ਸਾਡੇ ਮਹਾਂਪੁਰਸ਼ ਹੈ। ਪਹਿਲੇ ਕੱਲ੍ਹ 22 ਤਰੀਕ ਨੂੰ 4 ਤੋਂ ਲੈ ਕੇ 7 ਵਜੇ ਤੱਕ ਕੱਲ੍ਹ ਕਮ ਸੇ ਕਮ ਵੀ 200 250 ਦੇ ਕਰੀਬ ਮਹਾਂਪੁਰਸ਼ ਸੀਗੇ, ਜਿਨ੍ਹਾਂ ਨੇ ਕਿ ਪਾਣੀ ਵਿੱਚ ਪੂਰੇ ਆਪਣੀ ਇੰਨੀ ਠੰਡਗੀ ਵਿੱਚ, ਠੰਡੇ ਪਾਣੀ ਵਿੱਚ, ਬਰਫਾਨੀ ਪਾਣੀ ਵਿੱਚ ਵੜ ਕੇ ਪੰਜ ਟਰਾਲੀਆਂ ਜਿਹੜੀਆਂ ਗੰਦਗੀ ਦੇ ਵਿੱਚ ਕੱਢੀਆਂ ਹੋਣੀਆਂ। ਸਾਡਾ ਜਿਹੜੇ ਭੰਭੋਰ ਸਾਹਿਬ ਹੈ, ਇਹ 52 ਪਿੰਡਾਂ ਦਾ ਘਾਟ ਹੈ, ਜਿੱਥੇ ਕਿ ਲੋਕ ਜਿਹੜੇ ਕਿ ਇੱਥੇ ਆਪਣੀਆਂ ਡੈੱਡ ਬੋਡੀਆਂ ਲੈ ਕੇ ਆਉਂਦੇ ਆ ਔਰ ਇੱਥੇ ਬੜੇ ਬੜੇ ਸੰਤ ਜਿਹੜੇ ਮਹਾਂਪੁਰਸ਼ ਆ, ਇਹਦੇ ਵਿੱਚ ਜਲ ਪ੍ਰਵਾਹ ਕਰਦੇ। ਲੇਕਿਨ ਅੱਜ ਤੱਕ ਕਿਸੇ ਨੇ ਇਹ ਨਹੀਂ ਸੋਚਿਆ ਵੀ ਜਿੰਨੀਆਂ ਵੀ ਡੈੱਡ ਬੋਡੀਆਂ ਲੈ ਕੇ ਆਉਂਦੇ ਆ, ਇਹਦੇ ਵਿੱਚ ਅਨੇਕ ਤਰ੍ਹਾਂ ਦੇ ਇੱਥੇ ਆਪਣੇ ਕੋਈ ਦੀਵੇ, ਕੋਈ ਘੜੇ, ਕੋਈ ਕੱਪੜੇ, ਜਿੰਨੇ ਵੀ ਸੜੇ ਪਚੇ ਸਾਰੇ ਪਾਣੀ ਵਿੱਚ ਸੁੱਟ ਕੇ ਜਾਂਦੇ ਆ। ਇਹ ਜਿਹੜਾ ਪਾਣੀ ਆ ਸਾਡਾ, ਅਸੀਂ ਭਾਖੜੇ ਤੋਂ ਨਾਲ ਸਟਾਰਟਿੰਗ ਇੱਥੋਂ ਪਾਣੀ ਹੁੰਦਾ, ਜਿਹੜਾ ਕਿ ਪੰਜਾਬ, ਹਰਿਆਣਾ, ਦਿੱਲੀ, ਗੁਜਰਾਤ, ਇਹ ਜਿੱਥੇ ਤੱਕ ਵੀ ਇਹ ਜਾ ਰਿਹਾ। ਇਹ ਦੇਖੋ ਪਾਣੀ ਜਿਹੜਾ ਹੈਗਾ ਸਾਡਾ, ਇਹ ਸਾਰੇ ਇਨਸਾਨ ਪੀ ਰਹੇ ਆ ਪਾਣੀ। ਅੱਜ ਪਾਣੀ ਨੂੰ ਬਚਾਉਣ ਦੀ ਹੀ ਬੜੀ ਕੋਸ਼ਿਸ਼ ਹੈ ਕਿ ਪਾਣੀ ਨੂੰ ਬਚਾਇਆ ਜਾਵੇ। ਇਹ ਸਰਕਾਰਾਂ ਵੀ ਜ਼ੋਰ ਦੇ ਰਹੀਆਂ, ਪਹਿਲੇ ਸਾਲ ਦੇ ਵਿੱਚ ਪਾਣੀ ਜਿਹੜਾ ਹੈਗਾ ਇਹ ਘਟ ਜਾਣਾ, ਇਹ ਖਤਮ ਹੋ ਜਾਣਾਗਾ। ਇਹ ਬਿਮਾਰੀਆਂ ਕਿਉਂ ਫੈਲ ਰਹੀਆਂ ਹੈਗੀਆਂ? ਇਹ ਬਿਮਾਰੀਆਂ ਇਸੀ ਕਰਕੇ ਫੈਲ ਰਹੀਆਂ ਕਿ ਅਸੀਂ ਪਾਣੀ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ। ਜਿੰਨੇ ਮਰਜ਼ੀ ਪਲਾਂਟ ਲਾ ਲਓ, ਇਹ ਦੇਖੋ ਤੁਸੀਂ ਜੋ ਗੰਦਗੀ ਕੱਢੀ ਹੈ, ਮੇਰਾ ਖਿਆਲ 'ਚ ਅਗਰ ਸਰਕਾਰ ਵੀ ਇਸ ਕੰਮ ਨੂੰ ਕਰਾਉਣਾ ਚਾਹੁੰਦੀ, ਕਮ ਸੇ ਕਮ ਵੀ 10 ਲੱਖ ਰੁਪਏ ਦਾ ਇਹਦਾ ਪ੍ਰੋਜੈਕਟ ਸੀਗਾ, ਤਦ ਵੀ ਇਹ ਸਫਾਈ ਨਹੀਂ, ਮਸ਼ੀਨਾਂ ਲਾ ਕੇ ਵੀ ਸਫਾਈ ਨਹੀਂ ਹੋਈ ਹੋਣੀ। ਇਹ ਦੇਖਿਆ ਹੋਣਾਗਾ ਆਪਣਾ, ਇਹ ਦਿੱਲੀ ਵਿੱਚ ਦੇਖਿਆ ਹੋਣਾਗਾ, ਜਮਨਾ 'ਚ ਕੋਈ ਆ, ਕਿੰਨੀ ਗੰਦਗੀ ਆ। ਸ਼ਾਇਦ ਉੱਥੇ ਵੀ ਇੰਨੀ ਦੁਨੀਆ ਰਹਿੰਦੀ ਆ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਕੋਈ ਐਸੀਆਂ ਸੰਸਥਾ ਸੀਗੀਆਂ ਵੀ ਅਸੀਂ ਇਸ ਜਮਨਾ ਨੂੰ ਵੀ ਸਾਫ਼ ਕਰ ਸਕੀਏ, ਲੇਕਿਨ ਸਰਕਾਰ ਤੇ ਸਾਰੇ ਬੈਠੇ ਆ। ਇਹ ਇੱਕ ਸਾਡਾ ਐਸਾ ਨਿਰੰਕਾਰੀ ਮਿਸ਼ਨ ਹੈ, ਸਤਿਗੁਰੂ ਮਾਤਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਗਾ ਅੱਜ ਜਿਹੜਾ ਸਫਾਈ ਅਭਿਆਨ ਚਲਾਇਆ ਗਿਆ ਗਾ। ਮੈਂ ਇੱਥੇ ਦੀ ਜਿਹੜੀ ਕਮੇਟੀ ਬਣੀ ਹੈ, ਮੈਂ ਉਹਨਾਂ ਨੂੰ ਵੀ ਸ਼ਾਬਾਸ਼ ਦਊਂਗਾ ਵੀ ਆਰਤੀ ਨੂੰ ਨਿਰੰਤਰ ਉਹਨਾਂ ਨੇ ਚਲਾਇਆ ਪਿਆ ਗਾ। ਲੇਕਿਨ ਗੱਲ ਇਹ ਆਰਤੀ ਜਾਂ ਜਿਸ ਦੀ ਅਸੀਂ ਆਰਤੀ ਕਰ ਰਹੇ ਆ, ਅੱਜ ਗੰਗਾ ਹੀ ਜੇ ਮੈਲੀ ਹੈਗੀ ਆ, ਤਾਂ ਇਹਦੀ ਪੂਜਾ ਦਾ ਵੀ ਤਦ ਫਾਇਦਾ ਹੈਗਾ ਜੇ ਇਹਨੂੰ ਅਸੀਂ ਸਵੱਛ ਬਣਾਈਏ ਆ। ਅੱਜ ਤੋਂ ਬਾਅਦ ਮੈਂ ਇੱਥੇ ਦੀ ਕਮੇਟੀ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਇੱਕ ਸਫਾਈ ਦੇਖ ਲਈ, ਤੁਹਾਨੂੰ ਇੱਥੇ ਇੱਕ ਕਾਗਜ਼ ਵੀ ਨਹੀਂ ਮਿਲਣਾਗਾ। ਆਉਣ ਵਾਲੇ ਜਿੱਦਣ ਸਾਲ ਨੂੰ ਜਾਂ 6 ਮਹੀਨੇ ਦੁਬਾਰਾ ਸਫਾਈ ਕਰਨ ਵਾਸਤੇ ਮਿਸ਼ਨ ਆਊਗਾ ਤੇ ਸਾਨੂੰ ਇਹ ਪਤਾ ਲੱਗ ਜਾਵੇ ਕਿ ਅੱਜ ਇੱਥੇ ਸਫਾਈ ਦੀ ਜ਼ਰੂਰਤ ਨਹੀਂ ਹੈ। ਇਹ ਕਿਰਪਾ ਕਰੋ, ਸਾਰੇ ਇਲਾਕੇ ਨੂੰ ਪ੍ਰੇਰਣਾ ਕਰੋ, ਸਾਡਾ ਸਾਥ ਲਓ ਤੁਸੀਂ ਜੇ ਸਾਡੀ ਜ਼ਰੂਰਤ ਹੈਗੀ ਆ, ਲੇਕਿਨ ਇੱਥੇ ਸਖਤੀ ਕਰੋ ਕਿ ਇੱਥੇ ਕੋਈ ਵੀ ਗੰਦਗੀ ਨਾ ਪਾ ਸਕੇ। ਸੋ ਅੱਜ ਜਿਹੜੇ ਸਾਡੇ ਮਹਾਂਪੁਰਸ਼ ਆ, ਸੱਚੇ ਪਾਤਸ਼ਾਹ ਕਿਰਪਾ ਕਰੀ ਕਿ ਸਭ ਨੂੰ ਤਨ ਮਨ ਧਨ ਦੀ ਤੰਦਰੁਸਤੀ, ਜਿੰਨੀ ਵੀ ਇੱਥੇ ਸੰਗਤ ਲੱਗੀ ਹੈ, ਇਹਨਾਂ ਨੂੰ ਖੁਸ਼ੀਆਂ ਤੇ ਆਨੰਦ ਹੀ। ਇਹ ਸਾਡੇ ਚੈਨਲ ਦੇ ਰਸਤੇ ਭਾਈ ਸਾਹਿਬ ਜੀ ਸਾਡੇ ਬਹੁਤ ਹੀ ਅੱਛੇ ਪ੍ਰੇਰਣਾ ਦੇ ਰਹੇ ਨੇ। ਮੈਂ ਇਹ ਕਹੂੰਗਾ ਇਹਨਾਂ ਦੇ ਵੀ ਚੈਨਲ ਜਿਹੜਾ ਹੈਗਾ ਰਾਤ ਦਿਨ ਇਹਨਾਂ ਦੀ ਤਰੱਕੀ ਕਰੇ। ਸੋ ਮੈਂ ਵਿਜੇ ਚੌਧਰੀ ਜੀ ਦਾ, ਪ੍ਰਮੁੱਖ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਆਜ਼ਾਦ ਸਾਹਿਬ ਨਾਲ ਹੈ ਤੇ ਸਭ ਦੇ ਵਾਸਤੇ ਇਹੀ ਹੈ ਕਿ ਇਹ ਸੇਵਾ ਜਿਹੜੀ ਸਾਰੇ ਸੰਸਾਰ ਨੂੰ ਕਰਨੀ ਚਾਹੀਦਾ ਹੈ। ਸੇਵਾ ਹੀ ਜਿਹੜੀ ਸੱਚੀ ਭਾਵਨਾ ਹੈ, ਇਹਦੇ ਵਿੱਚ ਸਭ ਕੁਝ ਮਿਲਦਾ ਹੈ। ਸਾਧ ਸੰਗਤ ਜੀ, ਧੰਨ ਨਿਰੰਕਾਰ ਜੀ।
ਮਨਜੀਤ, ਦੱਸੋ ਅੱਜ ਜਿਹੜਾ ਤੁਸੀਂ ਸਫਾਈ ਅਭਿਆਨ ਚਲਾ ਰਹੇ ਹੋ, ਇਹਦਾ ਉਦੇਸ਼ ਕੀ ਹੈ?
आज हम सभी यहाँ पर इकट्ठे होके भभौर साहिब में बाबा हरदेव सिंह जी महाराज जी के जन्म दिवस के उपलक्ष्य में माता सुदीक्षा जी महाराज जी के सरपरस्ती में अमृत प्रोजेक्ट जो है ये चल रहा है। इसके तहत हम सभी भाई बहन यहाँ पर सेवा कर रहे हैं और आज पूरे ही हमारे वर्ल्ड के अंदर 1600 स्टेट्स में जगह और 900 स्टेट्स में सेवा हो रही है। और यही हमारा उद्देश्य है कि जहाँ हमारा स्वच्छ जल हो और स्वच्छ मन हो और सारे ही साध संगत जितनी जनरेशन है हमारी आने वाली, उनके लिए ये साध संगत हम एक वरदान बन सके और जितने भी स्रोत हैं हमारे ये जल के, इनको हम साफ करके आने वाली पीढ़ी को ये सौगात दे सके। यही हमारा उद्देश्य है और यही उद्देश्य लेके हम सारे ही भाई बहन यहाँ इकट्ठे हुए हैं। यही काम हम करने जा रहे हैं आज। नमस्कार जी।
ਸ਼ੁਕਰਾਨਾ, ਤੁਸੀਂ ਅੱਜ ਇਹ ਕਵਰੇਜ ਕਰਨ ਵਾਸਤੇ ਆਏ ਹੋ। ਅੱਜ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਵੀ ਹੈ। ਉਸੇ ਉਪਲਕਸ਼ ਵਿੱਚ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਅਗਵਾਈ ਹੇਠ ਸਾਡਾ ਲਗਭਗ ਚੌਥਾ ਕੈਂਪ ਹੈ ਇਸ ਘਾਟ ਦਾ। ਇਸ ਘਾਟ ਤੇ ਜੋ ਸਾਡੀ ਸਫਾਈ ਚੱਲ ਰਹੀ ਹੈ, ਸਾਡੇ 250 ਦੇ ਕਰੀਬ, 300 ਦੇ ਕਰੀਬ ਮਹਾਤਮਾ ਸੇਵਾ ਦਲ ਦੇ, ਸੰਗਤ ਦੇ ਮਹਾਤਮਾ ਸੇਵਾ ਕਰ ਰਹੇ ਨੇ ਔਰ ਪੂਰੇ ਦੇਸ਼ ਭਰ ਵਿੱਚ 27 ਸਟੇਟਸ ਵਿੱਚ, 900 ਸ਼ਹਿਰਾਂ ਵਿੱਚ ਔਰ ਲਗਭਗ 1600 ਲੋਕੇਸ਼ਨ ਉੱਪਰ ਇਹ ਸੇਵਾ ਚੱਲ ਰਹੀ ਹੈ ਅੱਜ। ਔਰ ਨਿਰੰਕਾਰੀ ਮਿਸ਼ਨ ਦੇ 2.5-3 ਲੱਖ ਦੇ ਕਰੀਬ ਵਲੰਟੀਅਰ ਸੇਵਾ ਦਲ ਦੇ ਮੈਂਬਰ ਇਹ ਵਾਟਰ ਬਾਡੀਜ਼ ਦੀ ਸੇਵਾ ਕਰ ਰਹੇ ਨੇ। ਔਰ ਜੋ ਪ੍ਰੋਜੈਕਟ ਅੰਮ੍ਰਿਤ ਹੈ, ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਦੇਣ ਹੈ। ਉਸੇ ਪ੍ਰੋਜੈਕਟ ਦੇ ਅਧੀਨ ਜਿੰਨੇ ਵਾਟਰ ਬਾਡੀਜ਼ ਨੇ, ਉਹਨਾਂ ਦੀ ਸਫਾਈ ਹੋ ਰਹੀ ਹੈ। ਔਰ ਸਤਿਗੁਰ ਦਾ ਇਹ ਆਦੇਸ਼ ਹੈ ਕਿ ਸਵੱਛ ਜਲ, ਸਵੱਛ ਮਨ, ਇਹ ਜਲ ਸਾਡੇ ਜੀਵਨ ਦਾ ਆਧਾਰ ਹੈ। ਔਰ ਦਾਸ ਵੀ ਸਾਰੀ ਮਾਨਵਤਾ ਨੂੰ, ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕਰੇਗਾ ਕਿ ਆਪਾਂ ਕੋਸ਼ਿਸ਼ ਕਰੀਏ ਇਸ ਜਲ ਸਰੋਤ ਨੂੰ ਬਚਾਉਣ ਦੀ ਔਰ ਜਲ ਸਰੋਤ ਨੂੰ ਸਾਫ਼ ਰੱਖਣ ਦੀ, ਕਿਉਂਕਿ ਜੇ ਜੀਵਨ ਹੈ ਤਾਂ ਇਹ ਜਲ ਕਾਰਨ ਹੀ ਹੈ। ਜਲ ਨੂੰ ਸਾਫ਼ ਸੁਥਰਾ ਰੱਖਾਂਗੇ, ਇਹ ਸਾਡੇ ਸਾਰਿਆਂ ਵਾਸਤੇ ਹੀ ਸੁਖਦਾਈ ਔਰ ਜੀਵਨ ਦਾ ਦੇਣ ਵਾਲਾ ਇੱਕ ਸਰੋਤ, ਮੈਸੇਜ ਹੋਵੇਗਾ। ਔਰ ਮੈਂ ਸਾਰੀ ਸੰਗਤ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਅੱਜ ਭਬੌਰ ਸਾਹਿਬ ਘਾਟ ਤੇ ਇਹ ਸਾਡੇ ਵਲੰਟੀਅਰ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ ਆਏ ਹੋ। ਸ਼ੁਕਰਾਨਾ, ਸ਼ੁਕਰੀਆ, ਧੰਨਵਾਦ ਜੀ।
ਵੀਰੇ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਆਮ ਜਨਤਾ ਨੂੰ?
ਆਮ ਸੱਜਣਾਂ ਵਾਸਤੇ ਬੇਨਤੀ ਹੈ ਕਿ ਸਾਡੇ ਜੋ ਜਲ ਸਰੋਤ ਨੇ, ਇਹਨਾਂ ਵਿੱਚ ਕੋਈ ਵੀ ਕੂੜਾ ਕਰਕਟ ਜਾਂ ਕੋਈ ਸਮੱਗਰੀ ਵਗੈਰਾ ਜਾਂ ਕੋਈ ਕੱਪੜੇ ਵਗੈਰਾ ਨਾ ਸੁੱਟੇ ਜਾਣ, ਕਿਉਂਕਿ ਬਹੁਤ ਹੀ ਅਨਮੁੱਲਾ ਇਹ ਦਾਤ ਹੈ ਇਹ ਪ੍ਰਮਾਤਮਾ ਦੀ ਸਾਨੂੰ, ਇਹਨੂੰ ਗੰਦਾ ਨਾ ਕੀਤਾ ਜਾਵੇ।
ਬਿਲਕੁਲ।
ਇੱਥੇ ਭਬੌਰ ਸਾਹਿਬ ਘਾਟ ਤੇ ਸਫਾਈ ਅਭਿਆਨ ਚਲਾਇਆ ਗਿਆ ਹੈ, ਇਹਦੇ ਬਾਰੇ ਦੱਸੋ।
ਇਸ ਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਜਿਹੜੇ ਸਾਡੇ ਨਿਰੰਕਾਰੀ ਮਿਸ਼ਨ, ਇਹਨਾਂ ਦੇ ਅਸੀਂ ਬਹੁਤ ਬਹੁਤ ਪਿੰਡ ਦੀ ਤਰਫ ਤੋਂ ਬਹੁਤ ਬਹੁਤ ਧੰਨਵਾਦੀ ਹੈ ਕਿ ਜਿਨ੍ਹਾਂ ਨੇ ਸਾਡੇ ਇਸ ਘਾਟ ਨੂੰ ਸਾਫ਼ ਕਰਕੇ ਸੁੰਦਰ ਬਣਾਉਣ ਦੇ ਵਿੱਚ ਆਪਣਾ ਪੁਰ ਯਤਨ ਕੀਤਾ ਔਰ ਤਕਰੀਬਨ ਤਕਰੀਬਨ 500-600 ਵਲੰਟੀਅਰ ਜਿਹੜਾ ਹੈ, ਇਹਨਾਂ ਨੇ ਆ ਕੇ ਜਿਹੜੀ ਹੈ ਘਾਟ ਦੀ ਸੇਵਾ ਕਰਕੇ, ਜੋ ਜਿੱਥੇ ਕਿ ਅਗਰ ਮਸ਼ੀਨਾਂ ਦੇ ਨਾਲ ਵੀ ਸਾਫ਼ ਕਰਨਾ ਚਾਹਣਾ ਹੋਵੇ ਤਾਂ ਨਹੀਂ ਹੋ ਸਕਦਾ, ਜਿੱਥੇ ਕਿ ਇਨਸਾਨਾਂ ਨੇ, ਸਾਡੇ ਮਹਾਂਪੁਰਸ਼ਾਂ ਨੇ ਆਪ ਪਾਣੀ ਦੇ ਵਿੱਚ ਵੜ ਕੇ ਵਿੱਚੋਂ ਗੰਦੇ ਕੱਪੜੇ ਕੱਢੇ ਔਰ ਬਹੁਤ ਗੰਦੀਆਂ ਕੱਪੜਿਆਂ ਤੇ ਇਲਾਵਾ ਲੱਕੜੀਆਂ ਤੇ ਪ੍ਰੇਰਨਾ ਦੇਣ ਕਿ ਜਿਹੜਾ ਇੱਥੇ ਕੋਈ ਵੀ, ਜਿੱਦਾਂ ਇਹਨਾਂ ਨੇ ਲਿਖ ਕੇ ਵੀ ਲਾਇਆ ਹੈ ਕਿ ਕੋਈ ਵੀ ਇੱਥੇ ਅਗਰ ਕੋਈ ਦਾਹ ਸੰਸਕਾਰ ਕਰਨ ਆਉਂਦਾ ਹੈ ਤਾਂ ਆਪਣਾ ਜੋ ਉਹਨਾਂ ਦੇ ਨਾਲ ਕੱਪੜੇ ਜਾਂ ਹੋਰ ਕੂੜਾ ਕਰਕਟ ਹੁੰਦਾ, ਨਾਲ ਹੀ ਜਲਾ ਦਿੱਤਾ ਜਾਵੇ। ਲੇਕਿਨ ਜਿਹੜੇ ਸਾਡੇ ਆਉਣ ਵਾਲੇ ਲੋਕੀ ਨੇ, ਉਹ ਇਸ ਚੀਜ਼ ਦਾ ਮਿਸਯੂਜ਼ ਕਰਦੇ। ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੇ ਮਿਸ਼ਨ ਨੇ ਜਿਹੜਾ, ਸਾਡੇ ਇਹ ਮਿਸ਼ਨ ਨੇ ਜਿਹੜਾ ਇਹ ਕਰਮ ਕੀਤਾ, ਇਹਨਾਂ ਦਾ ਧੰਨਵਾਦ ਅਸੀਂ ਤਾਂ ਕਰ ਸਕਦੇ ਜੇਕਰ ਅਸੀਂ ਇਹਨਾਂ ਦੀ ਗੱਲ ਨੂੰ ਮੰਨੀਏ। ਇਹਨਾਂ ਨੇ ਇਹ ਚੌਥੀ ਵਾਰ ਜਿਹੜਾ ਹੈ ਇਸ ਦਰਿਆ ਨੂੰ, ਸਤਲੁਜ ਦਰਿਆ ਜੋ ਹੈ, ਇਸ ਨੂੰ ਸਾਫ਼ ਕੀਤਾ। ਅਸੀਂ ਸ਼ਮਸ਼ਾਨ ਘਾਟ ਨੂੰ ਸਾਫ਼ ਕੀਤਾ। ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।